ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ breaking news, Canada child benefit C C B ਭੁਗਤਾਨਾਂ ਲਈ ਯੋਗ ਮਾਪੇ ਤੇਰਾਂ ਦਸੰਬਰ ਨੂੰ ਪੈਸੇ ਆਉਣ ਦੀ ਉਮੀਦ ਕਰਦੇ ਨੇ, ਪਰ ਇਹ ਹਰ ਕਿਸੇ ਲਈ ਨਹੀਂ ਹੋਵੇਗਾ। ਆਮ ਤੌਰ ਤੇ ਭੁਗਤਾਨ ਹਰ ਮਹੀਨੇ ਦੀ ਵੀਹ ਤਰੀਕ ਨੂੰ ਭੇਜੇ ਜਾਂਦੇ ਨੇ, ਜਦੋਂ ਤੱਕ ਕਿ ਛੁੱਟੀ ਜਾਂ ਫਿਰ ਵੀਕਐਂਡ ਨਹੀਂ ਪੈਂਦਾ, ਜਿਸ ਸਥਿਤੀ ਦੇ ਵਿੱਚ ਉਹ ਉਹ ਕੰਮ ਵਾਲੇ ਅਗਲੇ ਦਿਨ ਪੈਸੇ ਭੇਜੇ ਜਾਂਦੇ ਨੇ। ਤੋਹਫੇ ਖਰੀਦਣੇ, ਭਾਰੀ ਛੁੱਟੀਆਂ ਦੇ ਮੌਸਮ ਦੇ ਕਾਰਨ ਬਾਲ ਟੈਕਸ ਭੁਗਤਾਨ ਹਮੇਸ਼ਾ ਦਸੰਬਰ ਦੇ ਇੱਕ ਹਫ਼ਤੇ ਪਹਿਲਾਂ ਤੋਂ ਸ਼ੁਰੂ ਹੋ ਜਾਂਦੇ ਨੇ। ਜੇਕਰ ਤੁਸੀਂ ਸਿੱਧੀ ਰਕਮ ਲਈ ਸਾਈਨ ਅਪ ਕੀਤਾ ਤਾਂ ਤੇਰਾਂ ਤਰੀਕ ਨੂੰ ਭੁਗਤਾਨ ਦੀ ਉਮੀਦ ਕਰ ਸਕਦੇ ਹੋ। ਚੈੱਕ ਦੁਆਰਾ ਪੈਸੇ ਪ੍ਰਾਪਤ ਕਰਨ ਵਾਲੇ ਕੈਨੇਡਾ ਪੋਸਟ ਹੜਤਾਲ ਦੇ ਕਾਰਨ ਇੰਨੇ ਖੁਸ਼ਕਿਸਮਤ ਨਹੀਂ ਹੋਣਗੇ। ਕੈਨੇਡਾ ਪੋਸਟ ਚਾਈਲਡ ਬੈਨੀਫਿਟ ਸੰਬੰਧਿਤ ਪ੍ਰੋਵਿੰਸ਼ੀਅਲ ਟਿਊਟੋਰੀਅਲ ਬੈਨੀਫਿਟ ਦੇ ਲਈ ਬੈਨੀਫਿਟ ਚੈੱਕ ਵੀਹ ਦਸੰਬਰ ਦੋ ਹਜ਼ਾਰ ਚੌਵੀ ਨੂੰ ਉਮੀਦ ਤੋਂ ਇੱਕ ਹਫ਼ਤੇ ਬਾਅਦ ਡਿਲੀਵਰ ਕਰੇਗਾ ਅਤੇ ਸੀ ਸੀ ਬੀ ਦੇ ਭੁਗਤਾਨ ਅਜੇ ਵੀ ਤੇਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਜਾਰੀ ਕੀਤੇ ਜਾਣਗੇ। ਸੀ ਆਰ ਏ ਇਸ ਦੀ ਵੈਬਸਾਈਟ ਦੇ ਉੱਪਰ। ਸੀ ਆਰ ਏ ਤੋਂ ਚੈੱਕ ਪ੍ਰਾਪਤ ਕੀਤੇ ਗਏ ਤੇ ਹੋਰ ਸਾਰੇ ਲਾਭ ਕ੍ਰੈਡਿਟ ਭੁਗਤਾਨ ਉਦੋਂ ਤੱਕ ਰੱਖੇ ਜਾਣਗੇ ਜਦੋਂ ਤੱਕ ਹੜਤਾਲ ਦਾ ਹੱਲ ਨਹੀਂ ਹੋ ਜਾਂਦਾ। ਭਵਿੱਖ ਦੇ ਲਾਭ ਭੁਗਤਾਨਾਂ ਵਿੱਚ ਕਿਸੇ ਵੀ ਰੁਕਾਵਟ ਤੋਂ ਬਚਣ ਲਈ ਸਿੱਧੀ ਰਕਮ ਜਮ੍ਹਾਂ ਕਰਾਉਣ ਲਈ ਸਾਈਨ ਅਪ ਤੁਸੀਂ ਕਰ ਸਕਦੇ ਹੋ। ਜੁਲਾਈ ਵਿੱਚ ਸ਼ੁਰੂ ਹੋਣ ਵਾਲੇ ਨਵੇਂ ਲਾਭ ਸਾਲ ਦੇ ਨਾਲ ਕੈਨੇਡਾ ਚਾਈਲਡ ਬੈਨੀਫਿਟ ਵਿੱਚ ਵਾਧੇ ਹੋਏ, ਜਿਸ ਨਾਲ ਕੈਨੇਡੀਅਨਾਂ ਅਤੇ ਉਹਨਾਂ ਦੇ ਬੱਚਿਆਂ ਦੀ ਸਹਾਇਤਾ ਲਈ ਇੱਕ ਛੋਟਾ ਪਰ ਬਹੁਤ ਲੋੜੀਂਦਾ ਚਾਈਲਡ ਟੈਕਸ ਬੂਸਟ ਮਿਲਦਾ ਹੈ। ਦੋ ਹਜ਼ਾਰ ਅਠਾਰਾਂ ਤੋਂ ਸਰਕਾਰ ਦੇ ਰਹਿਣ ਸਹਿਣ ਦੀ ਲਾਗਤਾਂ ਦੇ ਰੂਪ ਵਿੱਚ ਮਾਪਿਆਂ ਲਈ ਬਿਹਤਰ ਸਹਾਇਤਾ ਲਈ ਸੀ ਸੀ ਬੀ ਰਕਮਾਂ ਨੂੰ ਸੂਚੀਬੱਧ ਕੀਤਾ ਗਿਆ। ਇਸ ਸੂਚਾਂਕ ਦਾ ਮਤਲਬ ਹੈ ਕਿ ਵੱਧ ਤੋਂ ਵੱਧ ਲਾਭ ਦੀ ਮਾਤਰਾ ਤੇ ਆਮਦਨੀ ਦੇ ਥ੍ਰੈਸ਼ਹੋਲਡ ਜਿਸ ਤੇ ਲਾਭ ਘਟਾਏ ਜਾਂਦੇ ਨੇ ਤੇ ਉਹ ਲਾਭ ਸ਼ੁਰੂ ਹੋ ਜਾਣਗੇ। ਜੀਵਨ ਦੇ ਵੱਧ ਰਹੇ ਲਾਗਤ ਨਾਲ ਤਾਲਮੇਲ ਰੱਖਣਾ ਹਰ ਸਾਲ ਵੱਧ ਜਾਂਦਾ ਹੈ। ਮਾਪਿਆਂ ਨੂੰ ਹਰ ਮਹੀਨੇ ਆਪਣੇ ਬੱਚਿਆਂ ਲਈ ਪ੍ਰਦਾਨ ਕਰਨ ਵਿੱਚ ਮਦਦ ਕਰਨ ਲਈ ਵਧੇਰੇ ਸਹਾਇਤਾ ਪ੍ਰਦਾਨ ਕਰਦੇ ਨੇ। ਇੱਕ ਰੁਜ਼ਗਾਰ ਅਤੇ ਸੋਸ਼ਲ ਡਿਵੈਲਪਮੈਂਟ ਕੈਨੇਡਾ ਦੇ ਬੁਲਾਰੇ ਨੇ ਇੱਕ ਈਮੇਲ ਵਿੱਚ ਇਸ ਦੀ ਵਿਆਖਿਆ ਕੀਤੀ ਹੈ। ਦੋਵੇਂ ਵੱਧ ਤੋਂ ਵੱਧ ਅਤੇ ਆਮਦਨੀ ਥ੍ਰੈਸ਼ਹੋਲਡ ਖਪਤਕਾਰ ਕੀਮਤ ਸੂਚਾਂਕ ਦੇ ਆਧਾਰ ਤੇ ਸਾਲਾਨਾ ਸੂਚੀਬੱਧ ਕੀਤੇ ਜਾਂਦੇ ਨੇ। ਪਿਛਲੇ ਸਾਲ ਸਰਕਾਰ ਨੇ ਵੱਧ ਤੋਂ ਵੱਧ ਸਾਲਾਨਾ ਕੈਨੇਡਾ ਚਾਈਲਡ ਬੈਨੀਫਿਟ ਭੁਗਤਾਨ ਨੂੰ ਛੇ ਸਾਲ ਤੋਂ ਘੱਟ ਉਮਰ ਦੇ ਬੱਚੇ ਪ੍ਰਤੀ ਸੱਤ ਹਜ਼ਾਰ ਚਾਰ ਸੌ ਸੈਂਤੀ ਤੱਕ ਵਧਾ ਦਿੱਤਾ। ਛੇ ਤੋਂ ਸਤਾਰਾਂ ਸਾਲ ਦੀ ਉਮਰ ਦੇ ਬੱਚੇ ਨੂੰ ਜਿੱਥੇ ਪੰਜ ਹਜ਼ਾਰ ਨੌ ਸੌ ਤਿੰਨ ਤੋਂ ਵੱਧ ਕੇ ਛੇ ਹਜ਼ਾਰ ਦੋ ਸੌ ਪਚੱਤਰ ਤੇ ਇੱਕ ਵਾਧੂ ਤਿੰਨ ਸੌ ਸਤਾਈ ਤਿੰਨ ਸੌ ਬਹੱਤਰ, ਮਾਫ ਕਰਨਾ, ਇੱਕ ਸਾਲ ਦੇ ਵਿੱਚ। ਉਦੋਂ ਤੋਂ ਬਾਲ ਟੈਕਸ ਭੁਗਤਾਨ ਦੇ ਵਿੱਚ ਚਾਰ ਪੁਆਇੰਟ ਸੱਤ ਪ੍ਰਤੀਸ਼ਤ ਦਾ ਵਾਧਾ ਹੋਇਆ। ਭਾਵੇਂ ਛੇ ਸਾਲਾਂ ਤੋਂ ਉੱਪਰ ਘੱਟ ਉਮਰ ਦੇ ਬੱਚਿਆਂ ਲਈ ਅਧਿਕਤਮ ਲਾਭ ਤਿੰਨ ਸੌ ਪੰਜਾਹ ਸੱਤ ਹਜ਼ਾਰ ਚਾਰ ਸੌ ਸੈਂਤੀ ਤੋਂ ਸੱਤ ਹਜ਼ਾਰ ਸੱਤ ਸੌ ਸਤਾਸੀ ਪ੍ਰਤੀ ਸਾਲ ਅਤੇ ਛੇ ਹਜ਼ਾਰ ਚਾਰ ਸੌ ਅਠਤਾਲੀ ਪੁਆਇੰਟ ਨੌਂ ਸੈਂਟ ਪ੍ਰਤੀ ਮਹੀਨਾ ਵਧਾਇਆ ਗਿਆ। ਛੇ ਮਹੀਨਿਆਂ ਤੋਂ ਸਤਾਰਾਂ ਸਾਲ ਦੇ ਬੱਚੇ ਜੋ ਨੇ, ਇਹਨਾਂ ਵਾਸਤੇ ਦੋ ਸੌ ਪਚਾਨਵੇਂ ਦਾ ਵਾਧਾ ਕੀਤਾ ਗਿਆ, ਛੇ ਸੌ ਛੇ ਹਜ਼ਾਰ ਛੇ ਹਜ਼ਾਰ ਦੋ ਸੌ ਪਚੱਤਰ ਤੋਂ ਛੇ ਹਜ਼ਾਰ ਪੰਜ ਸੌ ਸੱਤਰ ਜਾਂ ਫਿਰ ਪੰਜ ਸੌ ਸੰਤਾਲੀ ਪੁਆਇੰਟ ਪੰਜਾਹ ਸੈਂਟ। ਜੇਕਰ ਤੁਹਾਡੀ ਐਡਜਸਟ ਪਰਿਵਾਰਕ ਕੁੱਲ ਆਮਦਨ ਛੱਤੀ ਹਜ਼ਾਰ ਪੰਜ ਸੌ ਦੋ ਤੋਂ ਘੱਟ ਹੈ, ਤਾਂ ਤੁਸੀਂ ਹਰੇਕ ਬੱਚੇ ਲਈ ਵੱਧ ਤੋਂ ਵੱਧ ਰਕਮ ਪ੍ਰਾਪਤ ਕਰੋਗੇ। ਇਹ ਲਾਭ ਟੈਕਸ ਮੁਕਤ ਵੀ ਹੈ ਤੇ ਇਹ ਨਿਰਧਾਰਤ ਅਪਡੇਟ ਜਿੱਥੇ ਤੁਸੀਂ ਇਹਨਾਂ ਮਾਪਦੰਡਾਂ ਨੂੰ ਚੈੱਕ ਕਰਨ ਵਾਸਤੇ ਸੀ ਸੀ ਬੀ ਦੀ ਸਾਈਟ ਤੇ ਜਾ ਕੇ ਵੀ ਚੈੱਕ ਕਰ ਸਕਦੇ ਹੋ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।